ਹੈਲੋ ਹਾਂਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆਪਣੇ ਚੈਨਲ ਮਾਂ ਦਾ ਪਿਆਰ ਔਰ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਉਮੀਦ ਕਰਦੀਆਂ ਕਿ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਜਨੇ ਠੀਕ-ਠਾਕ ਹੋਵੋਗੇ ਤੁਹਾਡੇ ਸਾਰਿਆਂ ਦੇ ਬੱਚਿਆਂ ਨੂੰ ਵਾਹਿਗੁਰੂ ਜੀ ਤੰਦਰੁਸਤੀਆਂ ਬਖਸ਼ਣ ਅੱਜ ਦੀ ਜਿਹੜੀ ਵੀਡੀਓ ਹੈ ਇਹ ਬਹੁਤ ਹੀ ਖਾਸ ਹੋਣ ਵਾਲੀ ਹੈ ਕਈ ਭੈਣ ਭਰਾਤਾ ਸੋਚਣਗੇ ਵੀ ਹਨਾ ਇਹ ਦੀਦੀ ਕੀ ਕਹਿ ਰਹੇ ਨੇਗੇ ਪਰ ਇਹ ਬਿਲਕੁਲ ਸਚਾਈ ਹੈ ਕਿਉਂਕਿ ਜਦੋਂ ਆਪਾਂ ਆਪਣੇ ਦਿਲ ਦੀ ਗੱਲ ਬਾਹਰ ਕੱਢਦੇ ਹਾਂ ਕਿਸੇ ਨੂੰ ਵੀ ਉਹ ਕਹਦਾ ਆਮ ਬਜ਼ੁਰਗ ਕਿ ਕਹਿੰਦੇ ਹੁੰਦੇ ਸੀਗੇ ਕਿ ਨਜ਼ਰਾਂ ਲੱਗ ਜਾਂਦੀਆਂ ਨੇ ਚਲੋ ਇਹ ਇੱਕ ਚਾਹੇ ਆਪਾਂ ਹਨਾ ਬਹਿਮ ਵੀ ਲਾ ਲਓ ਜਿੱਦਾਂ ਕਿ ਆਪਾਂ ਅਕਸਰ ਕਹਿ ਦਿੰਦੇ ਆ ਵੀ ਅੱਜ ਆਪਾਂ ਥੋੜੇ ਜਿ ਮਾਡਰਨ ਹੋ ਗਏ ਵੀ ਇਹ ਸਾਰੇ ਬਹਿਮ ਨੇ ਪਰ ਬਜ਼ੁਰਗਾਂ ਦੀਆਂ ਕਈਆਂ ਹੋਈਆਂ ਗੱਲਾਂ ਦੇ ਵਿੱਚ ਕੋਈ ਨਾ ਕੋਈ ਰਾਜ਼ ਜ਼ਰੂਰ ਹੁੰਦਾ ਸੀ ਜਿਵੇਂ ਕਿ ਮੈਂ ਤੁਹਾਨੂੰ ਕਹਿ ਰਹੀਆਂ ਨਾ ਵੀ ਤੁਸੀਂ ਆਵਦੀਆਂ ਇਹ ਕੁਝ ਗੱਲਾਂ ਨੇ ਜਿਹੜੀਆਂ ਕਿ ਦੋਸਤਾਂ ਮਿੱਤਰਾਂ ਨੂੰ ਬਿਲਕੁਲ ਵੀ ਨਾ ਦੱਸੋ ਕਿਉਂਕਿ ਅਕਸਰ ਆਪਾਂ ਨੂੰ ਹੁੰਦੇ ਆਪਣੇ ਘਰ ਦੇ ਵਿੱਚ ਕੋਈ ਵੀ ਖੁਸ਼ੀ ਆਉਂਦੀ ਆਪਾਂ ਉਹਨੂੰ ਸਾਂਝੀ ਕਰਦੇ ਆਪਾਂ ਕਹਿੰਦੇ ਆ ਵੀ ਖੁਸ਼ੀ ਵੰਡਣ ਨਾਲ ਵੱਧਦੀ ਹੈ ਬਿਲਕੁਲ ਵੱਧਦੀ ਹੈ ਦੁੱਖ ਵੰਡਣ ਦੇ ਨਾਲ ਘਟਦੇ ਆ ਕਿਉਂਕਿ ਜਦੋਂ ਆਪਾਂ ਕੋਈ ਦੁੱਖ ਹੁੰਦਾ ਆਪਾਂ ਕਿਸੇ ਨਾਲ ਸ਼ੇਅਰ ਕਰਦੇ ਆ ਤਾਂ ਆਪਾਂ ਨੂੰ ਹੁੰਦਾ ਵੀ ਇਹ ਮੇਰਾ ਦੁੱਖ ਘਟ ਜਾਵੇਗਾ ਪਰ ਅੱਜ ਕੱਲ ਦੀ ਜਿਹੜੀ ਰਿਸ਼ਤੇ ਨੇ ਇਹਦੇ ਵਿੱਚ ਦੁੱਖ ਘਟਣ ਦੀ ਬਜਾਏ ਤੁਹਾਡੀ ਖਿੱਲੀ ਜ਼ਿਆਦਾ ਉੜੇਗੀ ਤੁਸੀਂ ਆਪਦਾ ਦੁੱਖ ਕਿਸੇ ਨੂੰ ਦੱਸ ਕੇ ਤਾਂ ਦੇਖਿਓ ਤੁਹਾਨੂੰ ਉਸ ਦੁੱਖ ਦਾ ਉਹਨਾਂ ਦਾ ਦੁੱਖ ਨਹੀਂ ਹੋਣਾ ਜਿੰਨਾ ਤੁਹਾਨੂੰ ਉਸ ਦੁੱਖ ਨੂੰ ਦੂਸਰੇ ਨੂੰ ਦੱਸਣ ਤੇ ਜਦੋਂ ਕਿ ਤੁਹਾਨੂੰ ਪਤਾ ਲੱਗੇ ਕਿ ਇਹ ਵੀ ਸਚਾਈ ਕੀ ਹੈ ਦੁੱਖੋ ਦੇਖੋ ਅਕਸਰ ਕਹਿੰਨੇ ਹੁੰਦੇ ਸੀਗੇ ਕਿ ਔਰਤ ਧਨ ਤੇ ਭੋਜਨ ਤਿੰਨੋਂ ਪਰਦੇ ਦੇ ਅਧਿਕਾਰੀ ਧਨ ਦੌਲਤ ਭੋਜਨ ਅਤੇ ਨਾਰੀ ਤਿੰਨੋਂ ਪਰਦੇ ਦੇ ਅਧਿਕਾਰੀ ਕਹਿਣ ਦਾ ਬਜ਼ੁਰਗਿਆਂ ਦਾ ਭਾਵ ਹੁੰਦਾ ਸੀਗਾ ਕਿ ਆਪਣੀ ਪਤਨੀ ਜਿਵੇਂ ਕਿ ਅੱਜਕੱਲ ਤੁਸੀਂ ਦੇਖ ਹੀ ਰਹੇ ਹੋ ਹੁ ਵੀ ਹੈਨਾ ਕਹਿੰਦੇ ਤੀਏ ਵੀ ਜਿਹੜੇ ਦੋਸਤ ਮਿੱਤਰ ਹੁੰਦੇ ਨੇ ਉਹ ਤੁਹਾਡੇ ਠੀਕ ਹੈ ਜਿੱਥੇ ਤੱਕ ਹੈਗੇ ਨੇ ਉਹਨਾਂ ਨੂੰ ਸੀਮਤ ਰੱਖੋ ਕਦੇ ਵੀ ਆਪਦੇ ਘਰ ਦੇ ਵਿੱਚ ਆਪਣੀ ਔਰਤ ਨੂੰ ਆਪਣੀ ਪਤਨੀ ਨੂੰ ਪ੍ਰਦਰਸ਼ਨੀ ਨਾ ਬਣਾਓ ਅੱਗੇ ਔਰਤਾ ਕੁੰਡ ਕੜਦੀਆਂ ਹੁੰਦੀਆਂ ਅਸੀਂ ਇੱਥੇ ਕਈ ਪਹਿਣਾ ਭਰਾ ਮੈਨੂੰ ਕਹਿਣਗੇ ਹੈਨਾ ਜ਼ਿਆਦਾਤਰ ਪਹਿਣੀ ਕਹਿਣੀ ਆ ਵੀ ਹਾਂ ਤੋ ਤਾਂ ਪਿਛਲੇ ਜ਼ਮਾਨੇ ਦੀਆਂ ਗੱਲਾਂ ਕਹਿ ਦਿੰਦੀਆਂ ਦੇਖੋ ਪਿਛਲੇ ਜਮਾਨੇ ਦੀਆਂ ਗੱਲਾਂ ਨਹੀਂ ਹੈਗੀਆਂ ਇਹ ਬਜ਼ੁਰਗਾਂ ਦੀਆਂ ਜਿਹੜੀਆਂ ਬਣਾਈਆਂ ਹੋਈਆਂ ਗੱਲਾਂ ਤੀਆਂ ਤੁਹਾਡੇ ਸਾਹਮਣੇ ਅੱਜ ਕੱਲ ਇਹ ਆ ਰਹੀਆਂ ਨੇ ਹਨਾ ਅੱਗੇ ਬਜ਼ੁਰਗ ਉਹ ਨੂਹ ਆਉਂਦੀ ਸੀ ਉਹਨੂੰ ਮਲਕੇ ਕੁੰਡ ਦੇ ਵਿੱਚ ਰੱਖ ਕੇ ਰੈਂਦੀ ਸੀ ਕਿਉਂ ਰਹਿੰਦੀ ਸੀ ਕਿਉਂਕਿ ਜਦੋਂ ਸਾਰੇ ਆਲੇ ਦੁਆਲੇ ਦੇਖਣ ਨੂੰ ਹੁੰਦਾ ਸੀ ਕਿ ਵੀ ਦੇਖੀ ਇਹਨਾਂ ਦੀ ਨੂ ਕਿੰਨੀ ਸੋਹਣੀ ਹੈ ਕਹੀ ਚੀ ਹੈ ਹਨਾ ਪਰ ਅੱਜ ਕੱਲ ਹਰੇਕ ਕਹਿੰਦਾ ਇਹ ਤਾਂ ਮੈਂ ਉੱਥੇ ਦੇਖੀ ਸੀ ਇਹ ਤਾਂ ਮੈਂ ਉੱਥੇ ਦੇਖੀ ਸੀ ਕਹਿੰਦੇ ਵਿਆਹ ਹੁੰਦੇ ਦਾ ਪਤਾ ਨਹੀਂ ਲੱਗਦਾ ਤਲਾਕ ਹੁੰਦੇ ਦਾ ਪਹਿਲਾਂ ਪਤਾ ਲੱਗ ਜਾਂਦਾ ਧੀਆ ਨੂੰ ਕਹਿੰਦੇ ਸੀ ਪੁੱਤ ਸਿਰ ਤੇ ਚੁੰਨੀ ਲੈ ਕੇ ਰੱਖ ਪੁੱਤ ਬਾਹਰ ਨਹੀਂ ਜਾਣਾ ਪੁੱਤ ਵੱਧ ਨਹੀਂ ਬੋਲਣਾ ਇਹਦਾ ਮਤਲਬ ਇਹ ਹੀ ਹੁੰਦਾ ਸੀਗਾ ਕਿ ਇਸਨੇ ਅੱਗੇ ਜਾ ਕੇ ਦੂਸਰਾ ਘਰ ਵੀ ਬਸਾਉਣਾ ਇਹਨੂੰ ਪਤਾ ਨਹੀਂ ਕਿਹੋ ਜਿਹਾ ਮਾਹੌਲ ਮਿਲਣਾ ਠੀਕ ਹੈ ਮੈਂ ਇਹ ਨਹੀਂ ਕਹਿੰਦੀ ਵੀ ਧੀਆ ਨੂੰ ਤੁਸੀਂ ਪੁੱਤਾਂ ਦੇ ਬਰਾਬਰ ਨਾ ਸਮਝੋ ਧੀਆ ਨੂੰ ਪੁੱਤਾਂ ਦੇ ਬਰਾਬਰ ਹੋਣ ਦਾ ਦਰਜਾ ਦੇਣ ਦਾ ਮਤਲਬ ਇਹ ਨਹੀਂ ਹੈਗਾ ਵੀ ਧੀਆ ਨੂੰ ਤੁਸੀਂ ਬਿਲਕੁਲ ਸੰਸਕਾਰ ਦੇਣੀ ਭੁੱਲ ਜਾਓ ਧੀਆ ਨੂੰ ਇਹ ਤੁਸੀਂ ਸਮਝਾਉਣੀ ਭੁੱਲ ਜਾਓ ਮੇ ਪੁੱਤ ਤੇਰੇ ਕੋਈ ਫਰਜ਼ ਨਹੀਂ ਜੀਵੇਂ ਪੁੱਤਾਂ ਦੇ ਵੀ ਫਰਜ਼ ਨੇ ਉਹ ਮੇ ਧੀਆ ਦੇ ਵੀ ਫਰਜ਼ ਨੇ ਪਰ ਧੀਆ ਦੇ ਫਰਜ਼ ਦੁੱਗਣੇ ਹੋ ਜਾਂਦੇ ਨੇ ਇਹ ਵੈਗਰੂ ਜਿਹਨੇ ਸਿਧਾਂਤ ਤੋੜਿਆ ਹੋਇਆ ਹਰ ਇੱਕ ਧਰਮ ਚ ਕੋਈ ਇਹ ਨਹੀਂ ਹੈਗਾ ਵੀ ਹਾਂ ਇਹ ਫਲਾਣੇ ਧਰਮ ਚ ਨਹੀਂ ਹੈਗਾ ਇਹ तिमਕੇ ਧਰਮ ਚ ਨਹੀਂ ਹੈਗਾ ਕਈ ਜਗ੍ਹਾ ਅਜਈਆਂ ਵੀ ਨਹੀਂ ਜਿੱਥੇ ਕਿ ਕੁੜੀਆਂ ਨੂੰ ਹਜੇ ਤੱਕ ਤੋਂ ਮੁਸਲਿਮ ਧਰਮ ਦੇ ਵਿੱਚ ਬਹੁਤ ਜ਼ਿਆਦਾ ਕਿ ਕੁੜੀਆਂ ਨੂੰ ਪੜਨ ਦੀ ਵੀ ਕਈ ਜਗ੍ਹਾ ਤੇ ਮਨਾਹੀ ਆ ਪੁੱਤਾਂ ਦੇ ਬਰਾਬਰ ਸਮਝਣ ਦਾ ਮਤਲਬ ਕਿ ਬਣਾਉਣ ਦਾ ਮਤਲਬ ਇਹ ਵੀ ਧੀਆਂ ਨੂੰ ਐਜੂਕੇਟਡ ਕਰੋ ਉਹਨਾਂ ਨੂੰ ਉਸ ਮੁਕਾਮ ਤੱਕ ਪਹੁੰਚਾਓ ਕਿ ਕੱਲ ਨੂੰ ਉਹ ਆਪਣੇ ਸੱਸ ਸਹੁਰੇ ਦਾ ਆਪਣੇ ਮਾਤਾ ਪਿਤਾ ਦੇ ਬਰਾਬਰ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੋ ਜੇ ਕੱਲ ਨੂੰ ਉਹਦੇ ਪਤੀ ਨੂੰ ਕੋਈ ਠੀਕ ਹੈ ਬਰਾਬਰ ਹੋ ਇੱਕ ਦੂਜੇ ਦੇ ਕਮਾਉਂਦੇ ਨੇ ਤਾਂ ਆਪਣੇ ਦੋਨੋਂ ਪਰਿਵਾਰਾਂ ਵਾਸਤੇ ਕਮਾ ਰਹੇ ਨੇ ਅਗਰ ਪਤੀ ਤੇ ਕੋਈ ਮੁਸੀਬਤ ਆਉਂਦੀ ਹੈ ਤਾਂ ਪਤਨੀ ਬਰਾਬਰ ਮੋਢਾ ਦੇ ਕੇ ਖੜੀ ਹੋ ਜੇ ਤੇ ਪਤਨੀ ਤੇ ਕੋਈ ਮੁਸੀਬਤ ਆਉਂਦੀ ਹੈ ਤਾਂ ਪਤੀ ਖੜਾ ਹੋ ਜੇ ਇਦਾ ਮਤਲਬ ਇਹ ਨਹੀਂ ਹੁੰਦਾ ਵੀ ਤੂੰ ਪਤੀ ਦੇ ਜੁੰਡੇ ਪੁੱਟ ਦੇ ਤੇ ਪਤੀ ਨੂੰ ਜੇ ਕੁਝ ਬੋਲਦਾ ਤਾਂ ਉਹਨੂੰ ਅਦਾਲਤ ਚ ਪੜਾ ਦੇ ਸੱਸ ਸਹੁਰੇ ਨੇ ਤੈਨੂੰ ਘੂਰਤਾ ਹਨਾ ਤਾਂ ਤੂੰ ਤੇ ਉਹ ਤੇ ਕੇਸ ਕਰ ਦੇ ਇਹ ਨਹੀਂ ਹੁੰਦਾ ਮਾਡਰਨ ਬਨਣਾ ਮਾਡਰਨ ਬਨਣਾ ਹੁੰਦਾ ਹੈਗਾ ਸੰਸਕਾਰ ਜੱਦ ਕਿ ਜਦੋਂ ਕੋਈ ਤੁਹਾਡੀ ਧੀ ਜਾਂ ਤੁਹਾਡੀ ਨੂੰਹ ਜਾਵੇ ਅਗਲਾ ਦੇਖ ਕੇ ਕਹੇ ਹਾਂ ਫਲਾਣੇ ਦੀ ਧੀ ਤੇ ਫਲਾਣੇ ਦੀ ਨੂੰਹ ਜਾਂਦੀ ਹੈ ਦੇਖ ਕੇ ਲੋਕਾਂ ਦੀਆਂ ਨਜ਼ਰਾਂ ਨੀਵੀਆਂ ਹੋ ਜਾਂਦੀਆਂ ਇਹ ਗੱਲਾਂ ਮੈਂ ਤੁਹਾਨੂੰ ਅੱਜ ਦੱਸਣ ਲੱਗੀਆਂ ਕਿ ਤੁਸੀਂ ਨੇ ਏ ਆਪਣੇ ਚਾਹੇ ਠੀਕ ਹੈ ਵੀ ਆਪਾਂ ਨੂੰ ਹੁੰਦੇ ਵੀ ਆਪਾਂ ਨੇ ਜਿਵੇਂ ਗੱਡੀ ਲੇਤੀ ਹੈ ਆਪਾਂ ਨੂੰ ਹੁੰਦਾ ਹੈ ਨਾ ਵੀ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਜਾਂ ਮੈਂ ਆਪਣੇ ਗੁਆਂਢੀਆਂ ਨੂੰ ਦੱਸਾਂ ਪਰ ਕਦੇ ਵੀ ਤੁਸੀਂ ਇਹ ਗੱਲਾਂ ਆਪਦੇ ਤੱਕ ਸੀਮਿਤ ਰੱਖੋ ਦੇਖੋ ਤੁਹਾਡੇ ਘਰੇ ਧਨ ਆਇਆ ਠੀਕ ਹੈ ਉਹਦਾ ਦੂਸਰੇ ਨੂੰ ਕੀ ਪਾ ਕਦੇ ਵੀ ਤੁਹਾਡੇ ਕੋਲੇ ਦੌਲਤ ਆਉਂਦੀ ਹੈ ਤਾਂ ਉਹਦਾ ਟੰਡੋਰਾ ਨਾ ਪਿੱਟੋ ਦੂਸਰੀ ਗੱਲ ਤੁਸੀਂ ਕਿਤੇ ਘੁੰਮਣ ਜਾਣੇ ਉਸ ਗੱਲ ਨੂੰ ਕਦੇ ਵੀ ਕਿਸੇ ਨੂੰ ਨਾ ਦੱਸੋ ਕਿਉਂਕਿ ਕਈ ਅਜਿਹੇ ਵੀ ਹੁੰਦੇ ਨੇ ਜਿਹੜੇ ਵਿਚਾਰੇ ਹਨਾ ਨਹੀਂ ਕਿਤੇ ਜਾ ਪਾਉਂਦੇ ਉਹਨਾਂ ਦੇ ਅੰਦਰੋਂ ਇੱਕ ਹਨਾ ਹੌਂਕਾ ਹੁੰਦਾ ਹੈ ਅੰਦਰੋਂ ਆਏ ਹੁੰਦੇ ਵੀ ਹਾਂ ਆਕਾਸ਼ ਮੈਂ ਵੀ ਇਹ ਕੰਮ ਕਰ ਪਾਵਾਂ ਦੂਸਰੀ ਗੱਲ ਇਹ ਹੋ ਗਈ ਤੇ ਤੀਸਰੀ ਗੱਲ ਕਦੇ ਵੀ ਆਪਣਾ ਦੁੱਖ ਹੈ ਜਿਹੜਾ ਉਹ ਆਪਣੇ ਵਾਹਿਗੁਰੂ ਜੀ ਤੋਂ ਤੇ ਆਪਣੇ ਪਤੀ ਪਤਨੀ ਦੇ ਰਿਸ਼ਤੇ ਤੋਂ ਬਾਹਰ ਬਿਲਕੁਲ ਨਾ ਲਿ ਜਾਓ ਕਿਉਂਕਿ ਅੱਜ ਤੁਸੀਂ ਦੱਸੋਗੇ ਇਹ ਤੁਹਾਡੇ ਨਾਲ ਬਹੁਤਿਆਂ ਨਾਲ ਹੋਇਆ ਹੋਵੇਗਾ ਕਿ ਜਿਵੇਂ ਹੁਣ ਪਤੀ ਪਤਨੀ ਦੀ ਲੜਾਈ ਹੋ ਗਈ ਜਾਂ ਸੱਸ ਸਹੁਰੇ ਦੀ ਲੜਾਈ ਹੋ ਗਈ ਤੁਹਾਡੀ ਲੜਾਈ ਨੂੰ ਕੋਈ ਮਟਾਉਣ ਵਾਲਾ ਨਹੀਂ ਹੋਵੇਗਾ ਉਹ ਕਹਿੰਦੇ ਨੇ ਕਹਿੰਦੇ ਕਿਸੇ ਦੇ ਘਰੇ ਹੋ ਗਈ ਲੜਾਈ ਕਹਿੰਦੇ ਦੂਸਰੇ ਨੇ ਆ ਕੇ ਤੈ ਸੇਰਾ ਮਾਰਿਆ ਵੀ ਹਾਂ ਲੜਾਈ ਦਾ ਤਮਾਸ਼ਾ ਦੇਖੋ ਅੱਗੇ ਹੁੰਦਾ ਸੀਗਾ ਕੁੜੀਆਂ ਨੂੰ ਸਮਝਾਉਂਦੇ ਸੀਗੇ 10-10 5-5 ਸਾਲਾਂ ਬਦੀ ਘਰੇ ਵੀ ਬੈਠੀਆਂ ਰਹਿੰਦੀਆਂ ਸੀਗੀਆਂ ਫਿਰ ਆਪਣੇ ਪਤੀ ਦੇ ਨਾਲ ਉਹਨਾਂ ਦਾ ਸਬੰਧ ਬਣ ਜਾਂਦਾ ਸੀ ਪਰ ਅੱਜ ਕੱਲ ਤਾਂ ਤੁਸੀਂ ਜਿਹਦੇ ਨਾਲ ਮਰਜੀ ਛੇੜ ਲੋ ਤਲਾਕ ਦੇ ਇਹ ਚਤੋਂ ਕੀ ਕਰਾਉਣਾ ਤੱਕ ਕਿ ਤੁਸੀਂ ਆਪਣੇ ਪਤੀ ਨੂੰ ਸੌਰੀ ਆਪਣੇ ਭਰਾ ਨੂੰ ਆਪਣੇ ਪਿਤਾ ਨੂੰ ਤੁਸੀਂ ਕੋਈ ਗੱਲ ਦੱਸਿਓ ਵੀ ਜਾ ਕੇ ਵੀ ਮੇਰੇ ਪਤੀ ਮੇਰੇ ਨਾਲ ਲੜਦਾ ਹੈ ਜਾਂ ਮੇਰਾ ਸਸੋਹਰਾ ਇਹ ਲੜਦਾ ਹੈ ਨਾ ਸੌਆਂ ਚੋਂ 2-4 ਮਾਪੇ ਹੋਣਗੇ ਜਿਹੜੇ ਕਹਿਣਗੇ ਕੋਈ ਗੱਲ ਨਹੀਂ ਪੁੱਤ ਸਮਾ ਸਭ ਕੁਝ ਸਹਣਾ ਠੀਕ ਕਰ ਦਿੰਦਾ ਵੀ ਤੂੰ ਸਬਰ ਰੱਖ ਦੇਖੋ ਇਹ ਸਬਰ ਰੱਖਣਾ ਬਹੁਤ ਔਖਾ ਪਰ ਇਹਦਾ ਫਲ ਬਹੁਤ ਮਿੱਠਾ ਹੁੰਦਾ ਹੈਗਾ ਪਰ ਨਹੀਂ ਤਾਂ ਭਾਈ ਵੀ ਕਹੂਗਾ ਲੈ ਛੱਡ ਇਹ ਜਿਹਨੂੰ ਤਾਂ ਕੀ ਕਰਾਉਣਾ ਤੇ ਪਿਓ ਵੀ ਕਹੂਗਾ ਲੈ ਅਸੀਂ ਤੁਹਾਲੇ ਨੂੰ ਹੁਣ ਸੁਧਾਰ ਦਿੰਨੇ ਆ ਐ ਫਲਾਣ ਦੇਮਕਾਣਾ ਹਣਾ ਦੇਖੋ ਇਹ ਗੱਲਾਂ ਨਾਲ ਲੜਾਈ ਵਧੇਗੀ ਹੀ ਕਿਉਂਕਿ ਪਤੀ ਪਤਨੀ ਦਾ ਜਿਹੜਾ ਕਲੇਸ਼ ਹੈ ਉਹਨੂੰ ਕੋਈ ਕਿਸਾ ਮਿਟਾ ਸਕਦਾ ਸਿਰਫ ਆਏ ਪਤੀ ਪਤਨੀ ਤੋਂ ਤੇ ਦੂਸਰਾ ਉਹਨੂੰ ਮਿਟਾ ਸਕਦਾ ਹੈ ਵਾਹਿਗੁਰੂ ਅਗਰ ਤੁਸੀਂ ਅਰਦਾਸਾਂ ਕਰੋਗੇ ਠੀਕ ਹੈ ਤੁਸੀਂ ਗੱਡੀ ਲੈਤੀ ਹੈ ਤੁਹਾਡੇ ਕੋਲੇ ਤੁਹਾਨੂੰ ਦੌਲਤ ਆਈ ਹੈ ਦੂਸਰੇ ਨੂੰ ਉਹਦਾ ਦਿਖਾਵਾ ਕਰਨ ਦਾ ਫਾਇਦਾ ਕੀ ਆ ਇਹ ਗੱਲਾਂ ਨੂੰ ਆਪਣੇ ਤੱਕ ਹੀ ਸੀਮਤ ਰੱਖੋ ਕਦੇ ਵੀ ਦੇਖੋ ਜਿਹੜੀਆਂ ਤੁਸੀਂ ਅੱਜ ਆਪਣੇ ਰਿਸ਼ਤੇਦਾਰਾਂ ਨਾਲ ਹੱਸਦੇ ਹੋ ਉਹ ਤੋਂ ਚਾਰ ਗੱਲਾਂ ਕਿਸੇ ਨੂੰ ਹੋਰ ਪਤਾ ਲੱਗਣੀ ਆ ਦੇਖੋ ਇਹਦੇ ਨਾਲ ਅੱਜਕੱਲ ਤੁਸੀਂ ਦੇਖ ਹੀ ਰਹੇ ਹੋ ਵੀ ਚੋਰੀਆਂ ਚਕਾਰੀਆਂ ਦਾ ਵੀ ਬਹੁਤ ਜ਼ਿਆਦਾ ਹਨਾ ਕੰਮ ਵਧਰੇ ਹੈਗਾ ਅਕਸਰ ਮੇਰੇ ਹਸਬੰਦ ਜੀ ਕਹਿੰਦੇ ਹੁੰਦੇ ਨੇ ਨਾ ਉਹਨਾਂ ਦੇ ਇੱਕ ਅਫੀਸਰ ਸੀਗੇ ਉਹ ਉਹਨਾਂ ਨੂੰ ਕਹਿੰਦੇ ਹੁੰਦੇ ਸੀ ਕਿ ਇਹਦੇ ਜਦੋਂ ਵੀ ਬਾਣੀਏ ਕੋਲੇ ਪੈਸਾ ਆਉਂਦਾ ਹਨਾ ਵੀ ਉਹ ਚੁੱਪ ਕਰਦਾ ਪਰ ਜਦੋਂ ਜੱਟ ਕੋਲੇ ਹਨਾ ਥੋੜੇ-ਬਹੁਤੇ ਪੈਸੇ ਆ ਜਾਂਨ ਉਹ ਟੰਡੋਰਾ ਪੇਟਦਾ ਇਹ ਚੀਜ਼ ਨੂੰ ਹਨਾ ਥੋੜਾ ਜਿਹਾ ਡੁੰਗਾਈ ਦੇ ਨਾਲ ਸੋਚ ਕੇ ਦੇਖਿਓ ਕਦੇ ਵੀ ਪਤੀ ਪਤਨੀ ਦੀ ਲੜਾਈ ਹੈ ਆਪਣੇ ਪਰਿਵਾਰ ਦੀ ਲੜਾਈ ਹੈ ਕਦੇ ਵੀ ਉਹ ਕਿਸੇ ਨੂੰ ਨਾ ਦੱਸੋ ਤਾਂ ਅੰਦੋਲ ਤਾਇਆ ਤੁਹਾਡੇ ਕੋਲ ਤੁਸੀਂ ਮਿਹਨਤ ਕੀਤੀ ਹੈ ਤਾਂ ਆਇਆ ਜਦੋਂ ਤੁਸੀਂ ਕਮਾਉਂਦੇ ਸੀ ਜਾਂ ਜਦੋਂ ਤੁਸੀਂ ਗਰੀਬ ਸੀ ਉਦੋਂ ਤੁਹਾਡੀ ਕਿਸੇ ਨੇ ਹੈਲਪ ਕੀਤੀ ਆ ਕੋਈ ਹੋਊਗਾ ਬਿਰਲਾ ਜਿਹੜਾ ਕੋਈ ਮਣਾ ਮੋਟ ਕੇ ਸਹਾਰਾ ਕੱਢ ਜਾਂਦਾ ਨਹੀਂ ਤਾਂ ਸਾਰੇ ਤੁਹਾਡੀਆਂ ਉਸ ਟਾਈਮ ਲੱਤਾਂ ਖਿੱਚਣਗੇ ਤੇ ਜਦੋਂ ਤੁਸੀਂ ਥੋੜੇ ਜਿਹੀ ਅਮੀਰ ਹੋਵੋਗੇ ਥੋੜਾ ਜਿਹਾ ਕੁਝ ਕਿਸੇ ਨੂੰ ਦੱਸੋਗੇ ਤਾਂ ਕਹਿਣਗੇ ਲੈ ਇਹਨੇ ਤਾਂ ਠੱਗੀਆਂ ਮਾਰ-ਮਾਰ ਕੇ ਕਰ ਲਿਆ ਲੈ ਇਹ ਤਾਂ ਦੋ ਨੰਬਰ ਦਾ ਪੈਸਾ ਕਮਾਉਂਦਾ ਲੈ ਇਹ ਤਾਂ ਝੂਠ ਬੋਲ-ਬੋਲ ਕੇ ਇਹਨੇ ਤਾਂ ਇਕੱਠਾ ਕੀਤਾ ਦੇਖੋ ਇਹਦਾ ਜਿਹੜੀ ਚੀਜ਼ ਦਾ ਕੋਈ ਫਾਇਦਾ ਨਾ ਹੋਵੇ ਨਾ ਉਹਦਾ ਕਦੇ ਵੀ ਟੰਡੋਰਾ ਨਹੀਂ ਪਿੱਟਣਾ ਚਾਹੀਦਾ ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ 네ਗੇਟਿਵਿਟੀ ਹੀ ਆਵੇਗੀ ਇਸ ਦੇ ਨਾਲ ਤੁਹਾਡੀ ਜਿਹੜੀ ਮਤਲਬ ਕਿ ਅੱਗੇ ਵਧਣ ਦੀ ਸਥਿਤੀ ਆ ਕਿਉਂਕਿ ਦੋ ਤੁਹਾਨੂੰ ਆ ਕੇ ਦੱਸਣਗੇ ਵੀ ਹਾਂ ਤੁਹਾਡੇ ਬਾਰੇ ਉਹ ਐਂ ਬੋਲਦਾ ਉਹਦੇ ਨਾਲ ਤੁਹਾਡਾ ਮਾਈਂਡ 네ਗੇਟਿਵਿਟੀ ਵੱਲ ਜਾਵੇਗਾ ਉਸ ਤੋਂ ਬਿਹਤਰ ਹੈ ਕਿ ਤੁਸੀਂ ਇਹ ਚੀਜ਼ਾਂ ਕਦੇ ਵੀ ਕਿਸੇ ਨੂੰ ਨਾ ਦੱਸੋ ਤੁਸੀਂ ਘੁੰਮਣ ਜਾਂਦੇ ਹੋ ਆਪਣੇ ਤੱਕ ਸੀਮਿਤ ਰੱਖੋ ਠੀਕ ਹੈ ਇੰਜੋਏ ਕਰੋ ਘੁੰਮੋ ਫਿਰੋ ਜਿੱਥੇ ਵੀ ਤੁਸੀਂ ਜਾਣਾ ਹੈ ਨਾ ਤੇ ਦੂਸਰੀ ਗੱਲ ਜਦੋਂ ਤੁਹਾਡੇ ਕੋਲੇ ਕੋਈ ਧਨ ਦੌਲਤ ਆਉਂਦੀ ਹੈ ਤੁਸੀਂ ਕਮਾਉਂਦੇ ਹੋ ਤੁਸੀਂ ਹਨਾ ਕਿਸੇ ਵੀ ਪੋਜੀਸ਼ਨ ਤੇ ਜਾਂਦੇ ਹੋ ਤਾਂ ਉਸ ਚੀਜ਼ ਨੂੰ ਆਪਣੇ ਤੱਕ ਸੀਮਿਤ ਰੱਖੋ ਆਪਣੇ ਪਰਿਵਾਰ ਤੱਕ ਸੀਮਿਤ ਰੱਖੋ ਤੇ ਤੀਸਰੀ ਗੱਲ ਜਦੋਂ ਵੀ ਹਨਾ ਆਪਣੇ ਦੋਸਤਾਂ ਮਿੱਤਰਾਂ ਕੋਲੇ ਆਪਾਂ ਜਾਣੇ ਆ ਕੁਝ ਵੀ ਕੋਈ ਗੱਲ ਕਰਦੇ ਆ ਆਪਦੇ ਘਰ ਦਾ ਪਰਦਾ ਕਦੇ ਵੀ ਕਿਸੇ ਨੂੰ ਨਾ ਦੇ ਦਿਓ ਤੇ ਚੌਥੀ ਗੱਲ ਜੋ ਵੀ ਆਪਣੇ ਪਤੀ ਪਤਨੀ ਦੇ ਵਿੱਚ ਹੁੰਦਾ ਹੈ ਉਹਨੂੰ ਕੋਸ਼ਿਸ਼ ਕਰੋ ਕਿ ਤੁਸੀਂ ਆਪਣੇ ਸਾਸੋਰ ਅਤੇ ਆਪਣੇ ਮਾਪੇ ਤੱਕ ਵੀ ਨਾ ਦੱਸੋ ਤਰੱਕੀ ਕੀਤੀ ਹੈ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਤੁਸੀਂ ਅਕਸਰ ਦੇਖਿਆ ਹੋਣਾ ਹਨਾ ਕਿ ਜਦੋਂ ਆਪਾਂ ਕੋਈ ਚੀਜ਼ ਲੈਣੀ ਹੈ ਬੜੀ ਖੁਸ਼ੀ ਹੁੰਦੀ ਆ ਆਪਾਂ ਸਾਰਿਆਂ ਨੂੰ ਬੜੇ ਚਾਅ ਨਾਲ ਦੱਸਦੇ ਆ ਪਰ ਕੁਝ ਸਮੇਂ ਬਾਅਦ ਉਸ ਚੀਜ਼ ਦੇ ਨਾਲ ਕੋਈ ਅਜਿਹੀ ਘਟਨਾ ਵਾਪਰ ਜਾਂਦੀ ਹੈਗੀ ਹਨਾ ਜਿਹਦਾ ਕਿ ਆਪਾਂ ਨੂੰ ਬਾਅਦ ਦੇ ਵਿੱਚ ਹੁੰਦਾ ਵੀ ਹਨਾ ਆ ਦੇਖੀ ਸਾਨੂੰ ਪਤਾ ਨਹੀਂ ਕਿ ਦੀ ਨਜ਼ਰ ਲੱਗੀ ਇਹ ਨਾਜ਼ਰ ਨਹੀਂ ਹੁੰਦੀ ਸਿਰਫ ਇਹ ਇੱਕ ਨੈਗੇਟਿਵਿਟੀ ਹੋ ਜਾਂਦੀ ਹੈ ਹਨਾ ਦੂਸਰੇ ਨੂੰ ਕਹਿੰਦੇ ਹੁੰਦੇ ਨੇ ਵੀ ਉਹਦੇ ਮਨ ਦੇ ਵਿੱਚ ਫੀਲ ਹੁੰਦਾ ਵੀ ਹਾਂ ਕਾਸ਼ ਮੈਂ ਵੀ ਇਹ ਕਰ ਲੈਂਦਾ ਠੀਕ ਹੈ ਵਾਹਿਗੁਰੂ ਜੀ ਜਿਹਦੇ ਅਨੁਸਾਰ ਜਿਹਦੇ ਸਮੇਂ ਅਨੁਸਾਰ ਜਿਹਦੇ ਕਰਮਾਂ ਅਨੁਸਾਰ ਜੀ ਨੂੰ ਜੋ ਮਿਲਣਾ ਹੁੰਦਾ ਉਹ ਮਿਲਦਾ ਮਿਹਨਤ ਕਰਦਾ ਇਨਸਾਨ ਖੁਦ ਪਰ ਆਪਾਂ ਫਿਰ ਕਿਉਂ ਦੂਸਰੇ ਦੇ ਅੱਗੇ ਹਨਾ ਉਸ ਚੀਜ਼ ਦਾ ਢੰਡੋਰਾ ਪਿੱਟੀ ਵੀ ਹਾਂ ਇਹ ਆਏ ਆਏ ਕਿਉਂਕਿ ਕਿਸੇ ਨੇ ਤੁਹਾਨੂੰ ਤਗਮਾ ਨਹੀਂ ਦੇ ਕੇ ਜਾਣਾ ਇਹਦੇ ਨਾਲ ਤੁਹਾਡਾ ਜਿਹੜਾ ਕਾਰੋਬਾਰ ਹੈ ਉਹ ਬਦਨ ਦੀ بجائے ਘਟਣਾ ਸ਼ੁਰੂ ਹੋ ਸਕਦਾ ਗੱਲਾਂ ਬਹੁਤ ਛੋਟੀਆਂ ਨੇ ਪਰ ਅਗਰ ਤੁਸੀਂ ਇਸ ਨੂੰ ਆਪਣੇ ਜੀਵਨ ਦੇ ਵਿੱਚ ਅਪਣਾ ਲਓਗੇ ਤਾਂ ਦੇਖਿਓ ਤੁਹਾਡਾ ਜੀਵਨ ਕਿੰਨਾ ਖੁਸ਼ਹਾਲ ਰਹੇਗਾ ਨਾ ਤੁਹਾਨੂੰ ਕੋਈ ਦੁੱਖ ਤਕਲੀਫ ਹੋਵੇਗਾ ਨਾ ਤੁਹਾਨੂੰ ਕੋਈ ਵੀ ਨਾ ਦੇਖੋ ਦੁੱਖ ਤਕਲੀਫਾਂ ਸਾਰਿਆਂ ਨੂੰ ਹੁੰਦੀਆਂ ਨੇ ਕੋਈ ਅਜਿਹਾ ਨਹੀਂ ਹੁੰਦਾ ਜੀ ਜਿਹਨੂੰ ਨਹੀਂ ਹੁੰਦੀਆਂ ਉਸ ਚੀਜ਼ ਨੂੰ ਆਪਾਂ ਘਰ ਦੇ ਵਿੱਚ ਬੈਠ ਕੇ ਹਨਾ ਨਿਮੇੜਨ ਦੀ ਕੋਸ਼ਿਸ਼ ਕਰੋ ਆਗਾ ਤੁਹਾਡਾ ਜਿਵੇਂ ਪਤੀ ਪਤਨੀ ਦਾ ਲੜਾਈ ਝਗੜਾ ਤੁਸੀਂ ਕਿਸੇ ਨੂੰ ਦੱਸੋਗੇ ਕੋਈ ਨਹੀਂ ਨਿਮੇੜ ਸਕਦਾ ਤੁਸੀਂ ਆਪਸ ਦੇ ਵਿੱਚ ਇੱਕ ਦੂਜੇ ਦੇ ਨਾਲ ਹਨਾ ਉਸ ਚੀਜ਼ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਉਹ ਬਿਲਕੁਲ ਖਤਮ ਹੋ ਜਾਵੇਗਾ ਤੇ ਤੁਹਾਡਾ ਰਿਸ਼ਤਾ ਜਿਹੜਾ ਉਹ ਹੋਰ ਮਜ਼ਬੂਤ ਬਣੇਗਾ ਨਹੀਂ ਤੁਹਾਡੇ ਰਿਸ਼ਤੇ ਦੇ ਵਿੱਚ ਹਨਾ ਜਦੋਂ ਤੀਸਰਾ ਬੰਦਾ ਆ ਗਿਆ ਉਸ ਰਿਸ਼ਤੇ ਨੂੰ ਮੰਨਣ ਦੀ ਜਗ੍ਹਾ ਮਲਕਿ ਉਸ ਚੀਜ਼ ਦਾ ਸਬਰਨ ਦੀ ਜਗ੍ਹਾ ਵਿਗੜ ਹੀ ਜਾਵੇਗਾ ਏ ਮੈਂ ਖੁਦ ਅਪਣਾਈਆਂ ਹੋਈਆਂ ਜਿਹੜੀਆਂ ਚੀਜ਼ਾਂ ਨੇ ਤੁਹਾਡੇ ਨਾਲ ਉਹ ਹੀ ਸਾਂਝੀਆਂ ਕਰ ਦੇਣੀਆਂ ਕਿਉਂਕਿ ਕਦੇ ਵੀ ਆਪਦਾ ਦੁੱਖ ਸੁੱਖ ਜੋ ਵੀ ਹੈ ਉਹ ਆਪਣੇ ਪਰਿਵਾਰ ਦੇ ਨਾਲ ਰਲ ਮਿਲ ਕੇ ਵੰਡੋ ਉਹਨਾਂ ਨੂੰ ਗਵਾਂਡੀਆਂ ਨੂੰ ਰਿਸ਼ਤੇਦਾਰਾਂ ਨੂੰ ਕਦੇ ਵੀ ਢੰਡੋਰਾ ਨਾ ਪਿੱਟੋ ਚਾਹੇ ਤੁਹਾਡੀ ਤਰੱਕੀ ਹੈ ਚਾਹੇ ਤੁਸੀਂ ਕਿਸੇ ਤੇ ਘੁੰਮਣ ਜਾਣੇ ਹੋ ਚਾਹੇ ਤੁਹਾਡੇ ਦੁੱਖ ਨੇ ਠੀਕ ਹੈ ਕੋਈ ਅਜਿਹਾ ਦੁੱਖ ਹੁੰਦਾ ਵੀ ਹਾਂ ਜਿਹੜਾ ਕਿ ਆਪਾਂ ਇੱਕ ਦੂਸਰੇ ਦੇ ਸਹਾਰੇ ਨਾਲ ਉਸ ਨੂੰ ਕੱਟ ਸਕਦੇ ਹਣਾ ਉਸ ਨੂੰ ਆਪਾਂ ਨੂੰ ਜ਼ਰੂਰ ਇੱਕ ਦੂਜੇ ਨਾਲ ਸ਼ੇਅਰ ਕਰਨਾ ਚਾਹੀਦਾ ਕਿਉਂਕਿ ਦੁੱਖ ਘਟਣ ਨਾਲ ਹਣਾ ਕਹਿੰਦੇ ਨੇ ਅਬਾ ਹੰਡਨ ਨਾਲ ਘਟ ਜਾਂਦੇ ਨੇ ਕਿਉਂਕਿ ਕਹਿੰਦੇ ਹੁੰਦੇ ਨੇ ਜਦੋਂ ਕੁਛ ਖੁਦ ਨੂੰ ਨਾ ਕੋਈ ਆਉੜੇ ਨਾ ਤਾਂ ਕੰਧਾਂ ਨਾਲ ਵੀ ਰੈ ਕਰ ਲੈਂਦੀ ਹੁੰਦੀ ਹੈ ਪਰ ਉਹ ਗੱਲ ਅਲੱਗ ਹੈਗੀ ਤੇ ਇੱਕ ਆਪਾਂ ਨੇ ਹਨਾ ਵੈਸੀ ਢੰਡੋਰਾ ਪੇਟਣਾ ਆਪਦਾ ਉਹ ਚੀਜ਼ ਅਲੱਗ ਹੈਗੀ ਇਹ ਚੀਜ਼ਾਂ ਨੂੰ ਜ਼ਰੂਰ ਧਿਆਨ ਰੱਖਿਆ ਕਰੋ ਤੇ ਆਪਣੇ ਪਰਿਵਾਰ ਨੂੰ ਕਹਿੰਦੇ ਹੁੰਦੇ ਨੇ ਕਿ ਇਹ ਨਾਜ਼ਰਾਂ ਤੋਂ ਬਚਾ ਕੇ ਰੱਖਿਆ ਕਰੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਆਪਣੇ ਚੈਨਲ ਦਾ ਨਾਂ ਤੁਹਾਨੂੰ ਪਤਾ ਹੀ ਹੈ ਮਾਂ ਕਪਿਆਰ ਔਰ ਬਲੌਗ ਹੈ ਤੇ ਦੂਸਰਾ ਚੈਨਲ ਵੀ ਹੈ ਆਪਣਾ ਪਲੀਜ਼ ਸਾਰੇ ਜਣੇ ਸ ਤੇ ਮਿਲਾਂਗੇ ਫਿਰ ਅਗਲੀ ਵੀਡੀਓ ਦੇ ਵਿੱਚ ਉਦ ਤੱਕ ਲਈ ਸਤਿ ਸ੍ਰੀ ਅਕਾਲ ਜੀ